ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ ਤੇ ਕੋਟਕਪੂਰੇ ਦੇ ਬਿਲਕੁਲ ਨਾਲ ਦਾ ਪਿੰਡ ਆ। ਦੱਸੋ, ਜਦੋਂ ਆਪਾਂ ਬਠਿੰਡੇ ਵੱਲ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ ਪਹਿਲਾ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ 'ਚ ਇੱਕ ਇਹ ਤਾਜੀ ਸੂਈ HF ਨਸਲ 'ਚ ਪੈਂਦੀ ਗਾਂ ਵਿਕਾਊ ਬਾਈ ਨੇ ਕੀਤੀ ਹੈ ਤੇ ਇਹਨੇ ਬੱਚਾ ਜਿਹੜਾ ਉਹ ਵੱਛੀ ਦਿੱਤੀ ਹੈ ਤੇ ਵੱਛੀ ਕਾਫੀ ਕਲਰ ਦੇ ਵਿੱਚ ਹੈ, ਜਰਸੀ ਬਰੀਡ ਹੈ। ਸੋ ਇਹ HF ਦੇ ਪੇਟੋਂ ਜਦੋਂ ਜਰਸੀ ਜੰਮਦੀ ਹੈ ਤਾਂ ਬਹੁਤੀ ਵਾਰ ਇਹਦਾ ਜਿਹੜਾ ਕਲਰ ਆ ਉਹ ਕਾਫੀ ਆਉਂਦਾ। ਸੋ ਤਾਜੀ ਸੂਈ ਸੋਹਣੇ ਹਵਾਨੇ ਦੀ ਹੈ ਤੇ ਚੰਗੇ ਦੁੱਧ ਤੋਂ ਸ਼ੁਰੂ ਹੋਈ ਹੈ। ਆਪਾਂ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਜੱਚ ਜੂਗੀ ਉਹ ਵੀਰ ਤਸੱਲੀ ਆ ਕੇ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲੱਖੇ, ਅੱਜ ਜਿਹੜੀ ਇਹ ਗਾਂ ਆਈ ਹੈ ਵਿਕਰੀ ਵਾਸਤੇ, ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਬਾਈ।
ਠੀਕ ਹੈ।
ਛੇ ਦੰਦ ਦਾ, ਮੂੰਹ ਥੋੜਾ ਪੱਕ ਕੇ ਬਣੀ ਹੈ ਜੀ।
ਦਿਨ ਕਿੰਨੇ ਹੋ ਗਏ ਅੱਜ ਸੂਈ?
ਇਹਨੂੰ ਬਾਈ 2 ਦਿਨ ਹੋ ਗਿਆ ਜੀ, ਤੀਜਾ ਚੌਥਾ ਦਿਨ ਆ ਸੂਈ ਨੂੰ।
ਠੀਕ ਹੈ। ਅੱਛਾ, ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਹੈ ਤਾਂ ਇਹਦੇ ਥੱਲੇ ਹੁਣ ਬੌਲਾ 22-23 ਲੀਟਰ ਹੋਊਗਾ ਜੀ, 20 ਕਿਲੋ ਦੋ ਡੰਗ ਕੋਈ ਮਰਜ਼ੀ ਤੋਲ ਲਈ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਰਹੇ?
ਡਿਮਾਂਡ ਇਹਦੀ ਫੋਨ ਤੇ ਰਹੂਗੀ।
ਠੀਕ ਹੈ। ਸੋ ਦੋਸਤੋ, ਬੱਚਾ ਵੱਛੀ, ਤੀਜਾ ਚੌਥਾ ਦਿਨ ਸੂਈ ਨੂੰ ਹੋਇਆ, ਨਾੜੂਆ ਬੱਚੇ ਦਾ ਨਾਲ ਹੈ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਜਰਸੀ ਵੱਛੀ ਨੂੰ ਜਨਮ ਦਿੱਤਾ, ਪਹਿਲਾ ਸੂਆ ਹੈ, ਪਰ ਥੋੜੀ ਜੀ ਉਮਰ ਚ ਪੱਕ ਕੇ, ਮਤਲਬ ਬਹੁਤਾ ਨਹੀਂ ਕਹਿ ਸਕਦੇ, ਪਰ ਆਪਾਂ ਦੋਂਦੀਆਂ ਚੌਗੀਆਂ ਜ਼ਿਆਦਾ ਵੱਛੀਆਂ ਦੇਖਦੇ ਹਾਂ ਪਹਿਲੇ ਸੂਏ 'ਚ, ਇਹ ਛੇ ਦੰਦ ਹੈ। ਸੋ ਇਹਦਾ ਰੇਟ ਫੋਨ ਤੇ ਹੈ। ਤੋਰ ਲਾ ਬਈ। ਢਾਂਚਾ ਬਹੁਤ ਸੋਹਣਾ ਦੋਸਤੋ ਗਾਂ ਦਾ, ਜਿਹਨੇ ਐਸ ਰੁੱਤ 'ਚ ਗਾਂ ਖਰੀਦਣੀ ਹੈ ਤੇ ਉਹਦੇ ਵਾਸਤੇ ਇੱਕ ਨੰਬਰ ਵਹਿੜ ਹੈ। ਸਟਰਕਚਰ ਉੱਤੋਂ ਚੰਗਾ ਤੇ ਦੂਜੀ ਗੱਲ ਹਵਾਨੇ ਦਾ ਮੁੱਲ ਹੁੰਦਾ, ਸਾਰਾ ਹੀ ਫਿਕਸ ਹਵਾਨਾ ਹੈ। ਭਲੂਣ ਥੋੜੀ ਥੋੜੀ ਹੈਗੀ ਆ ਹਵਾਨੇ ਤੇ ਹਜੇ। ਉੱਤੋਂ ਤੁਸੀਂ ਇਹਦੀ ਬਣਾਵਟ ਸਟਰਕਚਰ ਦੀ ਦੇਖੋਗੇ, ਉਹ ਵੀ ਤੁਹਾਨੂੰ ਚੰਗੀ ਲੱਗੂਗੀ। ਘੁਮਾ ਲਾ ਲੱਖੇ ਮੋੜ। ਸੋ ਦੇਖੋ ਇਹ ਦੋਸਤੋ ਗਾਂ, ਜਿਹਨੂੰ ਜਚੇ ਤਾਂ ਕਾਲ ਕਰ ਲਿਓ ਬਾਈ ਨੂੰ। ਬਾਹਰ ਚੋਂ ਫੇਰ ਮੋੜ ਲਈ ਲੱਖੇ ਇੱਧਰ ਨੂੰ। ਥਣ ਹੱਥੀਂ ਚੁਆਈ ਵਾਲਾ ਦਿਸਦਾ, ਬਾਕੀ ਅਜੇ ਤਾਜੀ ਸੂਈ ਆ, ਹੋਰ ਥਣ ਕੱਢੂਗੀ।
ਥਣ ਪੂਰਾ ਮੁੱਠੀ ਵਾਲਾ ਬਾਈ।
ਸਹੀ ਹੈ। ਹਵਾਨਾ ਦੇਖੋ ਦੋਸਤੋ, ਕਮਾਲ ਦਾ ਤਿਆਰ ਹੈ। ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਿਹਾ ਤੇ ਚੁਆਈ ਤੋਂ ਪਹਿਲਾਂ ਦੀ ਵੀਡੀਓ, ਇਹ ਗੱਲ ਧਿਆਨ 'ਚ ਰੱਖ ਲਿਓ। ਭਰੇ ਹਵਾਨੇ 'ਚ ਤੁਹਾਨੂੰ ਇਹ ਗਾਂ ਜਿਹੜੀ ਮੈਂ ਦਿਖਾ ਰਿਹਾ। ਸੋ ਚੰਗੇ ਥਣ ਹਵਾਨੇ ਦੀ ਸੋਹਣੀ ਵਹਿੜ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ। ਨੰਬਰ ਜਿਹੜਾ ਉਹ ਦੋਸਤੋ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਆ ਕੇ ਦੇਖਣਾ ਪਸ਼ੂ ਨੂੰ ਤੁਹਾਡਾ ਕੰਮ ਹੈ। ਸੋ ਜਿਹਨੂੰ ਜਚੇ ਉਹ ਵੀਰ ਤਸੱਲੀ ਕਰ ਸਕਦਾ ਆ ਕੇ। ਸੌਦਾ ਸਿੱਧਾ ਤੁਹਾਡਾ ਮਾਲਕ ਨਾਲ ਹੀ ਹੋਣਾ। ਮੇਰਾ ਕੰਮ ਆ ਤੁਹਾਨੂੰ ਵੀਡੀਓ 'ਚ ਮੈਂ ਪਸ਼ੂ ਦਿਖਾਉਣਾ ਤੇ ਉਹ ਤੁਹਾਨੂੰ ਮੈਂ ਹਰੇਕ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਸੋ ਇੱਕ ਜਰਸੀ ਵੱਛੀ ਵਾਲੀ ਵਹਿੜ ਦਿਖਾ ਰਿਹਾ, ਦੋਨੇ ਨਾਲ ਸ਼ੌਂਕ ਪੂਰੇ ਕਰ ਦੂਗੀ। ਜੇ ਤੁਸੀਂ HF ਦਾ ਸ਼ੌਂਕ ਰੱਖਦੇ ਹੋ ਤਾਂ ਗਾਂ ਦਾ ਹਵਾਨਾ ਬੜਾ ਕਮਾਲ ਦਾ ਹੈ। ਫਿਕਸ ਹਵਾਨਾ ਜਿਹਨੂੰ ਆਪਾਂ ਕਹਿੰਦੇ ਹਾਂ ਦੋਸਤੋ, ਹਾਲਾਂਕਿ ਵੱਡਾ ਹਵਾਨਾ ਹੈ ਪਰ ਹੈ ਫਿਕਸ। ਉੱਪਰੋਂ ਸਟਾਰਟਿੰਗ ਦੇਖ ਲਓ ਕਿੱਥੋਂ ਹੁੰਦੀ ਹੈ ਹਵਾਨੇ ਦੀ।
ਸੋ ਦੇਖੋ ਇਹਦੇ ਹਵਾਨੇ ਦਾ ਰੁੱਖ ਖੁੱਚਾਂ ਤੋਂ ਉੱਤੇ ਹੈ। ਬਾਕੀ ਥਣ ਹੱਥੀਂ ਚਵਾਈ ਵਾਲਾ ਤੇ ਚਾਰੇ ਥਣ ਨਿਖੜਵੇਂ ਵੀ ਹੈ। ਇਹ ਇਹਦੇ ਨਾਲ ਵੱਛੀ ਹੈ ਦੋਸਤੋ, ਵੱਛੀ ਜਰਸੀ ਬਰੀਡ ਦੀ ਹੈ ਤੇ ਕਲਰ ਇਹਦਾ ਰੰਗ ਕੌਫੀ ਰਹਿਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਗਾਂ ਵਿਕਾਊ ਬਾਈ ਨੇ ਕੀਤੀ ਸੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।